ਬੀਤੇ ਦਿਨੀ ਹੋਈ ਬੇਮੌਸਮੀ ਬਰਸਾਤ ਨੇ ਜਿੱਥੇ ਕਈਆਂ ਨੂੰ ਦੁਖੀ ਕੀਤਾ, ਉੱਥੇ ਉਸ ਬਰਸਾਤ ਨੇ ਇਸ ਮਾਂ ਤੋਂ ਉਸ ਦਾ ਪੁੱਤ ਜੁਦਾ ਕਰ ਦਿੱਤਾ, ਜੋ ਆਪਣੇ ਪੁੱਤ ਦੀ ਫੋਟੋ ਹੱਥ 'ਚ ਫੜੀ ਰੋ ਰਹੀ ਹੈ ਅਤੇ ਬਸ ਉਮੀਦ ਕਰ ਰਹੀ ਹੈ ਕਿ ਉਸ ਦਾ ਪੁੱਤ ਸਹੀ ਸਲਾਮਤ ਹੋਵੇ। ਮਾਮਲਾ ਹੈ Bhikhiwind ਦਾ। ਅਸਲ 'ਚ ਬਰਸਾਤ ਕਾਰਨ ਜਿੰਨੇ ਵੀ ਇਲਾਕੇ ਦੇ ਨਿਕਾਸੀ ਵਾਲੇ ਨਾਲੇ ਸਨ, ਉਹਨਾਂ 'ਚ ਪਾਣੀ ਭਰ ਗਿਆ ਤੇ ਉਹ ਪਾਣੀ ਦਾ ਵਹਾਅ ਵੀ ਬਹੁਤ ਤੇਜ਼ ਸੀ, ਜੋ ਲੋਕਾਂ ਦੇ ਘਰ ਜਾ ਰਿਹਾ ਸੀ ਅਤੇ ਉਸ ਵਹਾਅ 'ਚ ਅਚਾਨਕ ਦੋ ਨੌਜਵਾਨ ਰੁੜ ਗਏ। ਮੌਕੇ ਤੇ ਮੌਜੂਦ ਲੋਕਾਂ ਨੇ ਇੱਕ ਨੌਜਵਾਨ ਗੁਰਸੇਵਕ ਸਿੰਘ ਨੂੰ ਤਾਂ ਬਚਾ ਲਿਆ, ਜਦਕਿ ਗੁਰਬੀਰ ਸਿੰਘ ਉਸ ਵਹਾਅ ਦੇ ਨਾਲ ਅੱਗੇ ਰੁੜ ਗਿਆ, ਜਿਸ ਨੂੰ ਲੱਭਦੇ ਹੋਏ ਸਵੇਰ ਤੋਂ ਸ਼ਾਮ ਹੋ ਗਈ ਅਤੇ ਰਾਤ ਹੋ ਗਈ, ਪਰ ਕੋਈ ਸਫਲਤਾ ਹੱਥ ਨਹੀਂ ਲੱਗੀ ਤੇ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਭਾਜੀ, ਬੂਟੀ ਕੱਢਣ ਦੇ ਉਹ ਪੈਰ ਤਿਲਕ ਗਿਆ ਨਾਲ ਹੀ।
ਕੀ ਨਾਂ ਸੀ ਜਿਹੜਾ ਮੁੰਡਾ ਡੁੱਬਾ?
ਉਹ ਗੋਰਾ ਹੀ।
ਤੇ ਤੁਹਾਨੂੰ ਕਿੱਦਾਂ ਕੱਢਿਆ ਗਿਆ?
ਭਾਜੀ, ਮੈਂ ਵੀ ਨਾਲ ਡੁੱਬ ਗਿਆ, ਮੈਂ ਸਾਈਡ ਤੇ ਹੋ ਗਿਆ।
ਇਹ ਗੱਲ ਇਸ ਤਰ੍ਹਾਂ ਹੈ ਵੀ ਸਵੇਰੇ ਆਪਣੇ ਪਿੰਡ ਦਾ ਪਾਣੀ ਦਾ ਤੇਜ਼ ਕਰਕੇ ਨਾਲੇ ਦੇ ਵਿੱਚ ਬੂਟੀ ਕੱਢਣ ਦੇ ਸੀ। ਬੂਟੀ ਕੱਢਣ ਦੇ ਕਾਰਨ ਇਹ ਦੋ ਨੌਜਵਾਨ ਸੀ ਆਪਣੇ ਪਿੰਡ ਦੇ, ਇਹਨਾਂ ਦਾ ਪੈਰ ਖਿਸਕਣ ਕਰਕੇ ਤੇ ਉਹ ਦੋਨੇ ਹੀ ਰੁੜ ਗਏ। ਇੱਕ ਨੂੰ ਜਦੋਜਹਿਦ ਪਿੰਡ ਦੇ ਵਾਸੀਆਂ ਨੇ ਬਚਾ ਲਿਆ, ਦੂਜੇ ਨੂੰ ਹਜੇ ਤੱਕ ਕੋਈ ਉਹਦੀ ਸਾਨੂੰ ਪਤਾ ਨਹੀਂ ਲੱਗਣ ਦਿਆ ਵੀ ਕੀ ਕਿੱਥੇ ਹੈ ਕਿੱਥੇ ਨਹੀਂ ਗਾ। ਇਹ ਕਰਕੇ ਜੇ ਜਦੋਜਹਿਦ ਨਾਲ ਡਏ ਆ ਲੱਭਣ, ਪਰ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇੱਥੇ ਅਜੇ ਤੱਕ ਅਧਿਕਾਰੀ ਨਹੀਂ ਪਹੁੰਚਿਆ। ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਇੱਥੇ ਆਉਣ, ਸਾਡੀ ਕੁਝ ਹੈਲਪ ਕਰਨ।
ਇਸ ਮੌਕੇ ਪ੍ਰਸ਼ਾਸਨ ਵੱਲੋਂ Bhikhiwind ਦੀ ਐਸਡੀਐਮ, Bhikhiwind ਦੇ ਤਹਿਸੀਲਦਾਰ, ਡੀਐਸਪੀ ਹੈੱਡਕੁਆਰਟਰ ਸੁਰਿੰਦਰ ਕੁਮਾਰ ਵੀ ਪਹੁੰਚੇ ਅਤੇ ਨੌਜਵਾਨ ਦੀ ਭਾਲ ਲਈ ਉਹਨਾਂ ਨੇ ਹਰ ਸੰਭਵ ਕੋਸ਼ਿਸ਼ ਕਰਨ ਦੀ ਗੱਲ ਆਖੀ। ਪਰ ਇਸ ਪਰਿਵਾਰ ਅਤੇ ਇਸ ਮਾਂ ਦੀਆਂ ਅੱਖਾਂ ਨੂੰ ਬਸ ਇੰਨੀ ਕੁ ਉਮੀਦ ਹੈ ਕਿ ਉਹ ਆਪਣੇ ਪੁੱਤ ਨੂੰ ਦੁਬਾਰਾ ਹੱਸਦਾ ਖੇਡਦਾ ਤੇ ਜਿਉਂਦਾ ਵੇਖ ਲੈਣ। Bhikhiwind ਤੋਂ ਪਲਵਿੰਦਰ ਕੰਡਾ ਦੀ report, Daily Post Punjabi.
Hey, you are watching Worldwide Superhit Punjabi Music Satellite TV channel, Balle Balle.
ਸਾਰਿਆਂ ਨੂੰ ਪਤਾ ਵੀ ਤੁਸੀਂ ਭਲਾਈ ਹੈ।
ਇਹ ਕੋਈ ਕਟੜੂ ਬਛੜੂ ਆ, ਮੇਰੇ ਮੂੰਹ 'ਚ ਨਾਲ ਠੋਕਤੀ।
ਮੈਂ ਟਟੜੂ ਬਛੜੂ ਨਹੀਂ, ਜੱਟ ਦਾ ਝੋਟਾ ਆ ਝੋਟਾ।
ਝੋਟਾ ਵੀ ਪਸ਼ੂ ਹੁੰਦਾ, ਉਹ ਕਿਹੜਾ ਐਸਡੀਓ ਲੱਗਿਆ ਹੁੰਦਾ ਹੈ?